200-200 ਬੱਚਾ ਜਿਹੜਾ ਕਢਾਉਂਦੇ ਸੀ, ਮਰ ਗਿਆ, ਮਰ ਜਾਂਦਾ ਸੀ। ਜੋ ਬੱਚਿਆਂ ਨੂੰ ਹੀ ਪੈਂਦੀ ਸੀਗੀ। ਜਦੋਂ ਬੱਚੇ ਛਤਰੀ ਤੇ ਬਹਾ ਲਿਆ ਪਹਿਲਾ ਪੂਰ, ਜਦੋਂ ਛਤਰੀ ਤੇ ਉੱਡ ਕੇ ਆਉਣ ਲੱਗ ਗਏ, ਉਦੋਂ ਬਿਮਾਰੀ ਪੈ ਜਾਂਦੀ ਸੀ।
ਇਹ ਕਿਹੜੀ ਘੁੰਮਣ ਵਾਲੀ ਬਿਮਾਰੀ ਜਿਹੜੀ ਕਹਿੰਦੇ ਆਪਾਂ?
ਹਾਂ, ਘੁੰਮਦੀ, ਸਿਰ ਜਿਹਾ ਹਿਲਾਉਂਦੇ ਸੀਗੇ, ਜਿਵੇਂ ਦਿਮਾਗ ਨੂੰ ਬੁਖਾਰ ਨਹੀਂ ਚੜ੍ਹ ਜਾਂਦਾ ਇੱਕਦਮ ਹਨਾ, ਵੀ ਉਵੇਂ ਕਰਨ ਲੱਗ ਗਏ ਸੀਗੇ।
ਹਾਂਜੀ। ਹੂੰ।
4 ਸਾਲ ਪਈ ਆ ਹੁਣ ਲਗਾਤਾਰ। ਐਤਕੀਂ ਸਾਡੇ ਤੇ ਰੱਬ ਦੀ ਮਿਹਰ ਆ ਵੀ ਬਚਾਅ ਰੱਖਾਂਗੇ। ਤੇ ਇਹ ਤੇ ਆ ਕਿ ਇਹਦਾ ਇੱਕ ਰਿਜ਼ਲਟ ਕੱਢਿਆ, ਬਕਰੌਨ ਤੋਂ ਉੱਤੇ ਦਵਾਈ ਹੈ ਨਹੀਂ। ਜੇ ਤੁਹਾਡੇ ਬਿਮਾਰੀ ਪੈਂਦੀ, ਜੇ ਤੁਹਾਡਾ ਬਚਾਅ ਕਰੂਗੀ ਨਾ, ਬਕਰੌਨ ਹੀ ਕਰੂਗੀ, ਹੋਰ ਕੋਈ ਦਵਾਈ ਨਹੀਂ ਕਰਦੀ ਛੇਤੀ। ਹੁਣ ਆਹ ਅੱਖਾਂ ਵਾਲੀ ਆਉਣ ਲੱਗ ਗਈ, ਅੱਖਾਂ ਵਾਲੀ ਪੈਣ ਲੱਗ ਗਈ, ਇਹ ਉਹਦੇ ਨਾਲ ਵੀ ਭੈੜੀ ਆ। ਅੱਖਾਂ ਖਰਾਬ ਹੋਈਆਂ, ਭੁੱਖੇ ਹੀ ਮਰ ਜਾਂਦੇ ਆ ਕਬੂਤਰ ਉਹ, ਦਾਣੇ ਅੰਨੇ, ਸਿਰ ਸੁੱਜ ਜਾਂਦੇ ਉਹਨਾਂ ਦੇ ਤੇ ਉਹ ਮਰ ਜਾਂਦੇ ਆ ਕਬੂਤਰ।
ਜੀ।
ਉਹ ਮਸਾਂ ਹੱਲ ਲੱਭਿਆ ਉਹਦਾ ਵੀ।
ਉਹਦਾ ਕੀ ਹੱਲ ਲੱਭਿਆ ਬਾਈ? ਐਤਕੀ ਇਹ ਬਿਮਾਰੀ ਬਹੁਤ ਖਿਡਾਰੀਆਂ ਦੇ ਆਈ ਹੈ ਇਹ ਚੀਜ਼।
ਸਪਰੇਅ ਹੀ ਇੱਥੇ ਪਈ ਹੋਣੀ ਆ। ਹਾਂ, ਸਪਰੇਅ ਇੱਥੇ ਪਈ ਹੋਣੀ ਆ, ਉਹ ਸਪਰੇਅ ਵੱਧ ਕੰਮ ਕਰਦੀ ਆ। ਤੇ ਉਹ ਸਪਰੇਅ ਅੱਖਾਂ ਵਿੱਚ ਟਕਾ ਕੇ ਤੇ ਗਲ ਗੁਲ ਤੇ ਐਨ ਚੰਗੀ ਤਰ੍ਹਾਂ ਗੱਚ ਕਰ ਦੋ ਦੋ ਤਿੰਨ ਗਰਾਂ, ਬਚਾਅ ਹੋ ਗਿਆ ਉਹਨਾਂ ਦਾ।
ਹੂੰ।
ਟੈਂਕੀ ਵੀ ਆ ਗਈਆਂ ਸੀ ਅੱਖਾਂ ਤੇ ਉਹ ਮਾਰਿਆ, ਉਹਦੇ ਨਾਲ ਸੈੱਟ ਉੱਟ ਹੋ ਗਿਆ ਬਚਾਅ। ਉਹ ਸਪਰੇਅ ਹੀ ਪਾ ਦਿਆਂਗੇ ਇੱਥੇ ਦੇਖ ਕੇ।
ਹਾਂਜੀ। ਤੇ ਜੇ ਦੂਜੀ ਆਹ ਘੁੰਮਣ ਵਾਲੀ ਹੋਵੇ ਬਿਮਾਰੀ ਤਾਂ ਉਹਦਾ ਨਾਮ ਬਕਰੌਨ।
ਬਕਰੌਨ ਹੀ ਕਰ ਸਕਦੀ ਆ ਤੁਹਾਡਾ ਬਚਾਅ।
ਹੂੰ।
ਤੇ ਵੱਧ ਤੋਂ ਵੱਧ ਜਿੱਦੇ ਤੁਹਾਡਾ 13-14 ਦਿਨਾਂ ਦਾ ਹੋ ਗਿਆ, ਲਸੋਟਾ ਪਾ ਦਿਓ ਜਿਹੜਾ ਨਵਾਂ ਆਇਆ ਇੱਥੇ।
ਠੀਕ ਹੈ ਜੀ।
ਲਸੋਟਾ ਪਾ ਦਿਓ ਜੋ 13-14 ਦਿਨਾਂ ਦਾ ਬੱਚਾ ਦਾ, ਜੇ ਤੁਹਾਡਾ ਬਚਾਅ ਕਰੂਗੀ ਤਾਂ ਲਸੋਟਾ ਬਾਹਲਾ ਕਰਦਾ ਵਾ, ਜਾਂ ਐਂਡੀਗਾਰਡ ਲਾ ਦਿਓ ਟੀਕਾ।
ਹੂੰ।
ਜਿਹੜਾ ਐਂਡੀਗਾਰਡ ਆ, ਇਹ ਚਿੱਟਾ ਜਿਹਾ।
ਹਾਂਜੀ।
ਹਾਂ, ਜਿਹੜਾ 4000 ਦਾ ਆਉਂਦਾ ਉਹ ਲਾ ਦਿਓ। ਤੇ ਆਹ ਜੇ ਤੁਹਾਡੇ ਬਿਮਾਰੀ ਪੈਂਦੀ ਆ, ਆਹ ਟੀਕਾ ਨਾ ਲਾਓ ਜਿਹੜਾ ਉਹ ਹੁੰਦਾ ਵਾ, ਜਿਹੜਾ ਆਪਾਂ ਲਾਉਂਦੇ ਨੇ ਛਿੱਪ ਜੀ ਤੋਂ, ਕੀ ਉਹਦਾ ਹੁੰਦਾ ਹੈ, R2B।
RB2।
ਉਹ ਜੇ ਆਪਣੇ ਬਿਮਾਰੀ ਪੈ ਗਈ, ਉਹਨੇ ਹੋਰ ਬਾਹਰ ਕੱਢ ਦੇਣੇ, ਹੋਰ ਘੁੰਮ ਜਾਂਦੇ ਉਹਦੇ ਨਾਲ।
ਹੂੰ।
ਜਾਂ ਤਾਂ ਉਦੋਂ ਵੀ ਲਸੋਟਾ ਹੀ ਪਾ ਦਿਓ ਜੇ ਬਿਮਾਰੀ ਪਈ ਤੋਂ ਪਾਉਣਾ ਤਾਂ। ਤੇ ਉਹ ਦਵਾ ਦਿੰਦਾ ਹਲੇ ਲਸੋਟਾ ਦਾ ਕੰਮ।
ਲਸੋਟਾ ਕਿਵੇਂ ਵਰਤਣਾ ਬਾਈ ਆਪਾਂ?
ਇੱਕ ਅੱਖ 'ਚ ਪਾ ਦਿਓ, ਇੱਕ ਨੱਕ 'ਚ, ਇੱਕ ਸੰਘ 'ਚ, ਤਿੰਨ ਤੁਪਕੇ ਪਾ ਦਿਓ।
ਹੂੰ। ਕਿੰਨੇ ਕਿੰਨੇ ਟਾਈਮ ਪਾਉਣੀ ਆ ਇਹ?
ਬਸ ਇੱਕ ਦਾ ਨਹੀਂ ਪਾ ਦਿਓ, ਇੱਕ ਨਾ ਪਾ ਦਿਓ, ਵਾਧੂ ਆ। ਉਦੋਂ ਬਾਅਦ ਜੇ ਤੁਹਾਨੂੰ ਜ਼ਿਆਦਾ ਲੱਗਦਾ ਵੀ ਹਿਸਾਬ ਦਾ ਹਿੱਲਿਆ ਲੱਗਦਾ, 21 ਦਿਨਾਂ ਬਾਅਦ ਉਹ ਲਾ ਦਿਓ ਦੂਜਾ ਐਂਡੀਗਾਰਡ, ਛਿੱਪ 'ਚ ਲੱਗਦਾ ਉਹ।
ਉਹ ਵੀ ਛਿੱਪ ਚ ਲੱਗਣਾ।
ਹਾਂ, ਕੰਨ ਨਾਲ ਲੱਗਦਾ, ਗਾੜ੍ਹਾ ਹੁੰਦਾ ਉਹ।
ਹੂੰ। ਕਿੰਨਾ ਕੁ ਲਾਉਣਾ ਬਾਈ ਜੀ?
ਉਹ ਤਾਂ ਲਿਖਿਆ ਹੁੰਦਾ, ਉਹ ml ਹੁੰਦੇ ਉਹਦੇ ਵਿੱਚ ਛੋਟੇ ਛੋਟੇ ਜ਼ੀਰੋ ਸਿਰਿੰਜ ਹੁੰਦੇ, ਉਹ ml ਹੁੰਦਾ 6 7 ਕੁ ਪੁਆਇੰਟ ਲੱਗਦਾ ਉਹ।
ਹਾਂਜੀ। 6-7 ਪੁਆਇੰਟ ਲੱਗਣੇ ਆ।
ਹਾਂ, ਤੇ ਪਰ ਇਉਂ ਆ, ਜੇ ਤੁਸੀਂ ਬਚਾਅ ਰੱਖੋ ਇਹਦੇ ਨਾਲੋਂ ਤੇ ਪੈਣੀ ਨਾ ਦਮੋ ਬਿਮਾਰੀ ਤਾਂ। ਇਹ ਕੋਈ ਕਹਦੇ ਨਾ ਮੈਂ ਰੋਕ ਦੂੰ, ਇਹ ਨਹੀਂ ਰੁਕਦੀ, ਰੁਕਦੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਅੱਜ ਰੁਕ ਗਈ।